ਇਹ ਦੇਖੋ ਜੀ ਸਲੈਂਸਰ, ਇਹ ਪਟਾਕਿਆਂ ਵਾਲਾ ਸਲੈਂਸਰ ਹੈ। ਇਹ ਦੇਖਿਓ, ਵੱਡੇ ਵੱਡੇ ਹੌਰਨ ਹੈ, ਇੱਕ ਇੱਧਰ ਹੈ, ਇੱਕ ਇੱਧਰ ਹੈ।
ਪਿੱਛੇ ਮਰਗਾੜ ਹੈ ਨਹੀਂ।
ਇਹਦੇ ਪਿੱਛੇ ਮਗਰਾੜ ਹੈ ਨਹੀਂ, ਦੇਖੋ ਪਿੱਛੇ ਨਾ ਇਹਦੇ 'ਚ ਨੰਬਰ ਪਲੇਟ ਹੈ। ਅਸੀਂ ਕਿਵੇਂ ਦੱਸ ਸਕਦੇ ਹਾਂ ਕਿ ਇਸ ਮੋਟਰਸਾਈਕਲ ਦੇ ਮਾਲਕ ਕੌਣ ਹੈ? ਇਹ ਮੋਟਰਸਾਈਕਲ ਹੈ, ਇਹਦੇ ਵੀ ਪਿੱਛੇ ਨੰਬਰ ਪਲੇਟ ਹੈ ਨਹੀਂ, ਨੰਬਰ ਪਲੇਟ ਪਿੱਛੇ ਨਹੀਂ ਗੀ, ਅੱਗੇ ਮਗਰਾੜ ਹੈ ਨਹੀਂਗਾ। ਇਹ ਇੱਕ ਯੁਵਾ ਪੀੜ੍ਹੀ ਨੇ ਇਹ ਰਿਵਾਜ ਬਣਾਇਆ, ਇੱਕ ਇਹ ਫੈਸ਼ਨ ਬਣਾਇਆ ਕਿ ਅਸੀਂ ਜਿਹੜੇ ਮੋਟਰਸਾਈਕਲ ਹੈ ਇਹ ਲੰਡਾ ਟਾਈਪ ਕਰਕੇ ਚਲਾਉਣੇ ਆ, ਜੋ ਕਿ ਇਹ ਸਿੱਧੇ ਤੌਰ ਤੇ ਟ੍ਰੈਫਿਕ ਰੂਲਾਂ ਦੀ ਜਿਹੜੀ ਹੈ ਵਾਇਲੇਸ਼ਨ ਹੈ। ਅਸੀਂ ਇਹ ਸਮਝਦੇ ਹਾਂ ਕਿ ਜਿਹੜੀ ਸਾਡੀ ਯੁਵਾ ਪੀੜ੍ਹੀ ਹੈ, ਜਿਹਨੂੰ ਇਸ ਟਾਈਮ ਪੰਜਾਬ ਪੁਲਿਸ ਦਾ ਸਾਥ ਦੇਣਾ ਚਾਹੀਦਾ, ਇਹ ਪੰਜਾਬ ਪੁਲਿਸ ਦਾ ਸਾਥ ਨਹੀਂ ਦੇ ਰਹੇ। ਉਲਟ ਜਿਹੜੇ ਰੂਲ ਹੈ ਉਹਨਾਂ ਦੀ ਜਿਹੜੀ ਹੈ, ਜਿਹੜੀਆਂ ਛੱਕੇ ਉਹਨਾਂ ਨੂੰ ਟੰਗਿਆ ਇਹਨਾਂ ਨੇ, ਬਿਲਕੁਲ ਇਹਦੀ ਕੋਈ ਪਰਵਾਹ ਨਹੀਂ ਕਰਦੇ। ਹਾਂ ਬੱਚਿਓ, ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਚੱਲੇ ਹੋ, ਆਹ ਸਬੂਤ ਦੇਖੋ ਜਾ ਕੇ ਤੁਸੀਂ। ਜਿਹੜੇ ਸਾਡੇ ਅੱਗੇ ਵੱਡੇ ਬੱਚੇ ਹੋਣਗੇ, ਜਿਹੜੇ ਛੋਟੇ ਬੱਚੇ ਆ ਉਹ ਕੱਲ੍ਹ ਨੂੰ ਵੱਡੇ ਹੋਣਗੇ, ਉਹ ਸਾਡੇ ਕੋਲੋਂ ਕੀ ਸਿੱਖਣਗੇ? ਉਹ ਵੀ ਇਹੀ ਕਹਿਣਗੇ ਕਿ ਜਿਹੜੇ ਸਾਡੇ ਵੱਡੇ ਸੀਗੇ ਉਹ ਲੰਡੇ ਮੋਟਰਸਾਈਕਲਾਂ ਤੇ, ਪਟਾਕੇ ਵਾਲੇ ਮੋਟਰਸਾਈਕਲਾਂ ਤੇ ਜਾਂਦੇ ਸੀਗੇ, ਅਸੀਂ ਵੀ ਉੱਤੇ ਜਾਵਾਂਗੇ। ਦੱਸੋ, ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੈਗਾ? ਸਾਰੇ ਉੱਚੀ ਬੋਲੋ, ਉੱਚੀ ਬੋਲੋ ਸਾਰੇ। ਅੱਗੇ ਤੋਂ ਕਰੋਗੇ? ਪ੍ਰੋਮਿਸ ਕਰੋ। ਇੱਕ ਵਾਰੀ ਮੈਂ ਭੇਜ ਦਿੰਦਾ, ਅਗਰ ਤੁਸੀਂ ਦੁਬਾਰੇ ਇਸ ਤਰ੍ਹਾਂ ਕਰੋਗੇ ਤਾਂ ਮੈਂ ਇਹ ਸਮਝੂੰਗਾ ਕਿ ਤੁਸੀਂ ਕੋਈ ਵਧੀਆ ਬੱਚੇ ਨਹੀਂ ਹੈਗੇ। ਉੱਚੀ ਬੋਲੋ ਸਾਰੇ। ਇੱਕ ਵਾਰੀ ਭੇਜ ਦਿਓ ਜੀ, ਭੇਜ ਦਿਓ ਇੱਕ ਵਾਰੀ, ਜਾਓ।